ਕੀ ਹਾਲ ਆ ਦਰਸ਼ਕੋ ਸਾਰਿਆਂ ਦਾ? ਅੱਜ ਮੈਂ ਮੋਟਰ ਤੇ ਤਾਂ ਮੈਂ ਕਿਹਾ ਚਲੋ ਅੱਜ ਵਿਹਲੇ ਬੈਠੇ ਆ, ਆਪਾਂ ਵੀਡੀਓ ਬਣਾਉਂਦੇ ਆ। ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹ ਤਾਂ ਵੀ ਮੈਂ ਤੁਹਾਨੂੰ ਦੱਸਾਂ ਵੀ ਆਪਣੀ ਮੋਟਰ ਤੇ ਕਿੰਨੇ ਪੰਛੀ ਜਾਂ ਹੋਰ ਜਾਨਵਰ ਰਹਿੰਦੇ ਨੇ। ਮੈਂ ਤੁਹਾਨੂੰ ਕੱਲਾ ਕੱਲਾ ਕਰਕੇ ਦਿਖਾਉਣਾ ਹੈ। ਤੇ ਆਹ ਆਪਣੇ ਇਹਦੇ ਤੇ ਕੋਈ ਆਲਣਾ ਹੈ ਨਹੀਂ। ਇੱਕ ਤਾਂ ਉਹ ਦੇਖੋ, ਤੁਹਾਨੂੰ ਕਾਂ ਦਿਖਦਾ ਹੋਣਾ, ਕਾਂ ਬਾਈ ਆਪਣੇ ਰਹਿੰਦੇ ਨੇ ਦੋ ਤਿੰਨ, ਤੇ ਆਹ ਡੇਕ ਦੇ ਉੱਪਰ ਤੋਤੇ ਨੇ। ਆਹ ਤੁਸੀਂ ਆਵਾਜ਼ਾਂ ਸੁਣਦੇ ਹੋਏਗੇ ਤੋਤਿਆਂ ਦੀਆਂ। ਇਹ ਡੇਕ ਤੇ ਤੋਤੇ ਨੇ ਦੋ ਤਿੰਨ ਨੇ ਮੇਰੇ ਹਿਸਾਬ ਨਾਲ। ਉਹ ਇਹਨਾਂ ਦੇ ਰਿਸ਼ਤੇਦਾਰ ਆ ਜਾਂਦੇ ਨੇ, ਹੋ ਕੇ ਖਾਸੇ ਜਾਂਦੇ ਨੇ ਇਹ ਇਕੱਠੇ। ਇੱਕ ਰਹਿੰਦੀਆਂ ਨੇ ਤੇ ਕਾਟਵਾਂ ਦੋ, ਇਹ ਤੇ ਗਿਲਰੀਆਂ ਉਹ ਰਹਿੰਦੀਆਂ ਨੇ। ਉਹਦੇ ਉਹਨਾਂ ਦੇ ਵਿੱਚ ਇੱਕ ਦਾ ਵਿਚਾਰੀ ਦਾ ਨਾ ਪੈਰ ਵੱਢਿਆ ਵਾ, ਵੀ ਜਿਵੇਂ ਐ ਮੈਂ ਉਹਦੇ ਖਾਤਰ ਰੋਟੀ ਰੋਟੀ ਵੀ ਲੈ ਕੇ ਆਉਂਦਾ ਹੁੰਦਾ ਏ, ਤੇ ਹੋਰ ਵੀ ਕੁਛ ਪਾ ਕਣਕ ਕੁਣਕ ਖਾ ਖਾ ਜਾਂਦੀ ਆ, ਉਹ ਚੱਕ ਕੇ ਅੰਦਰ ਰੱਖੀ ਵੀ ਆ। ਤੇ ਉਹਦਾ ਪੈਰ ਨਾ ਮੈਨੂੰ ਲਾ ਉਹ ਇਨਸਾਨੀ ਗਲਤੀ ਨਾਲੇ ਕੱਟਿਆ ਵਾ, ਉਹਦੇ ਪੈਰ 'ਚ ਕੋਈ ਤਾਗਾ ਤੁਗਾ ਫਸਿਆ ਹੋਣਾ, ਤਾਂ ਕਰਕੇ ਉਹਦਾ ਉਹ ਪੈਰ ਵੱਢਿਆ ਗਿਆ। ਇਹ ਚੀਜ਼ ਦਾ ਵੀਰੇ ਧਿਆਨ ਰੱਖਿਆ ਕਰੋ। ਹੋ ਸਕਦਾ ਹੋਵੇ ਮੇਰੀ ਉਹ ਗਲਤੀ ਹੋਵੇ ਵੀ ਜਿਹੜਾ ਉਹਦਾ ਪੈਰ, ਪਰ ਮੈਂ ਕਦੇ ਤਾਗਾ ਉਰੇ ਕਿਤੇ ਛੱਡਦਾ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਤਾਗਾ ਮੈਂ ਨਾ ਸਾਰੇ ਤਾਗੇ ਚੱਕ ਕੇ ਫੂਕ ਦਿੰਦਾ, ਫਿਰ ਵੀ ਕਈ ਵਾਰੀ ਜਿਹੜੇ ਰੇਹ ਪਾਉਂਦੇ ਨੇ ਉੱਥੇ ਖੋਲ੍ਹਦੇ ਨੇ ਲਿਜਾ ਕੇ, ਉੱਥੋਂ ਪੈਰ ਪੂਰ ਦੇ ਵਿੱਚ ਉਹਦੇ ਫਸਿਆ ਹੋਣਾ। ਉਹਦੇ ਖਾਤਰ ਵੈਸੇ ਮੈਂ ਰੋਟੀ ਰੂਟੀ ਲੈ ਕੇ ਆਉਂਦਾ ਹੁੰਦਾ ਏ। ਤੇ ਬਾਈ ਇੱਥੇ ਕੁ ਨੂੰ ਵੀ ਰਹਿੰਦੇ ਨੇ। ਇਹ ਪਹਿਲਾਂ ਉਰੇ, ਹਾਂ ਉਰੇ ਲੱਗਿਆ ਵਾ ਤਾਂ ਪਹਿਲਾਂ ਡੂਮਣਾ, ਉਹ ਡੂਮਣਾ ਹੁਣ ਚਲੇ ਗਿਆ। ਆਹ ਦੋ ਦਿਨ ਹੋ ਗਏ ਡੂਮਣਾ ਗਿਆ ਚਲੇ। ਤੇ ਇਹ ਸਾਰੇ ਮੈਂ ਦਰਖਤ ਨਾ ਕੋਈ ਦਰਖਤ ਬਾਈ ਆਪਾਂ ਨੇ ਕੱਟਿਆ ਨਹੀਂ ਹੈਗਾ। ਪਹਿਲਾਂ ਮੇਰੀ ਸਲਾਹ ਤੀ ਵੀ ਇੱਕ ਦੋ ਦਰਖਤ ਆਪਾਂ ਕੱਟ ਦਈਏ, ਪਰ ਬੜਾ ਬਾਈ ਕਹਿੰਦਾ ਵੀ ਨਹੀਂ, ਦਰਖਤ ਨਹੀਂ ਆਪਾਂ ਨੇ ਕੋਈ ਕੱਟਣਾ ਹੈਗਾ, ਚਾਹੇ ਕੁਝ ਹੋ ਜਾਏ। ਵੀ ਮੈਂ ਆਹ ਇੱਕ ਨਾ ਤੁਹਾਨੂੰ ਹੋਰ ਚੀਜ਼ ਦਿਖਾਉਣਾ ਦਰਖਤ ਦੀ। ਆਹ ਆਪਣੇ ਨਾ ਅੰਬ ਆ, ਬੜੇ ਸੋਹਣੇ ਅੰਬ ਲੱਗਦੇ ਨੇ ਇਹਨੂੰ। ਤੇ ਆਹ ਨਾ ਨਾਲ ਇਹਦੇ ਜਾਮਣ ਉੱਗੇ ਆ ਜੀ। ਆਹ ਦੇਖੋ, ਇਹ ਜਾਮਣ ਉੱਗੀ ਵੀ ਅਸੀਂ ਕਿਹਾ ਵੀ ਇਹ ਉਹਦੇ ਵਿੱਚ ਆ ਛੌੜੇ ਚ ਆ ਵੀ ਇਹਨੂੰ ਪੱਟ ਦਿੰਦੇ ਆ ਜਾਮਣ ਨੂੰ, ਪਰ ਗੁਰਵਿੰਦਰ ਕਹਿੰਦਾ ਨਹੀਂ, ਕਹਿੰਦਾ ਜਿਹੀ ਜੀ ਇਹਦੀ ਕਿਸਮਤ ਹੋਊਗੀ ਇਹ ਹੋਈ ਜਾਊਗੀ, ਆਪਾਂ ਕਹਿੰਦਾ ਦਰਖਤ ਕੋਈ ਨਹੀਂ ਪੱਟਣਾ ਹੈਗਾ। ਇੱਧਰ ਨੇ ਆਪਣੇ ਅੰਬ ਖੜੇ ਨੇ, ਤੇ ਉੱਧਰ ਚੱਲਦੇ ਆ ਪਰਲੇ ਪਾਸੇ ਨੂੰ। ਹੁਣ ਤੁਹਾਨੂੰ ਮੈਂ ਆਹ ਆਹ ਆਪਣਾ ਇੱਕ ਅੱਡਾ ਪੂਰਾ ਜਾਨਵਰਾਂ ਦਾ, ਇਹਦੇ ਵਿੱਚ ਨਿਓਲੇ ਵੀ ਰਹਿੰਦੇ ਨੇ ਤੇ ਤਿੱਤਰ ਵੀ ਰਹਿੰਦੇ ਨੇ ਆਪਣੀ ਮੋਟਰ ਦੇ ਉੱਪਰ। ਨਿਓਲੇ ਹੈਗੇ ਨੇ ਉਹ ਤਿੰਨ ਚਾਰ ਨੇ, ਪਹਿਲਾਂ ਬਚੇ ਸੀਗੇ, ਤੇ ਆਪਾਂ ਦੇਖਦੇ ਹਾਂ ਜੇ ਕਿਤੇ ਦਿਖਣ ਮਾੜਾ ਮੋਟਾ। ਇੱਥੇ ਖੇਲਦੇ ਹੁੰਦੇ ਨੇ, ਅੱਜ ਨਹੀਂ ਨਿਕਲੇ ਹੈਗੇ। ਤੇ ਨਿਓਲੇ ਰਹਿੰਦੇ ਨੇ। ਇੱਕ ਬਈ ਆਪਣੀ ਉਰੇ ਰਹਿੰਦੇ ਨੇ ਤਿੱਤਰ, ਤੇ ਉਹ ਉਹ ਦੇਖੋ ਜੇ ਤੁਹਾਨੂੰ ਨਜ਼ਰ ਪਏ ਹੁਣ, ਤਿੱਤਰ ਹੋ ਜਾ ਰਹੇ ਨੇ ਦੋ। ਮੈਂ ਜ਼ੂਮ ਕਰਕੇ ਦਿਖਾਵਾਂ ਜੇ ਦਿਖਣ, ਮਾੜੀ ਜਿਹੀ ਕਰਿਓ ਗੌਰ। ਤੇ ਇਹ ਵਿਚਾਰੇ ਤਿੱਤਰਾਂ ਦਾ ਵੀ ਜੋੜਾ ਏ, ਪਹਿਲਾਂ ਬਚੇ ਸੀ। ਇੱਕ ਰਹਿੰਦੀਆਂ ਇੱਕ ਰਹਿੰਦੀ ਹੈ ਟਟੀਰੀ, ਉਹਦੇ ਵੀ ਐਤਕੀ ਦੋ ਬੱਚੇ ਸੀਗੇ, ਦੋਵਾਂ ਦੇ ਅੰਡੇ ਨਿਕਲੇ ਆਏ, ਬਹੁਤ ਅੰਡਿਆਂ ਚੋਂ ਬੱਚੇ ਨਿਕਲੇ ਆਏ, ਬਹੁਤ ਵਧੀਆ। ਇੱਕ ਉਹ ਆ। ਤੇ ਇੰਨੇ ਪੰਛੀ ਆਪਣੇ ਬਾਈ ਉਰੇ ਰਹਿੰਦੇ ਨੇ, ਜਾਨਵਰ ਪੰਛੀ। ਆਹ ਦੇਖ ਤਿੱਤਰ ਮੂਹਰੇ ਮੂਹਰੇ ਜਾਂਦੇ ਨੇ, ਸ਼ਾਇਦ ਤੁਹਾਡੇ ਨਾਲ ਦੇਖੋ ਤਿੱਤਰ ਰਹਿੰਦੇ ਨੇ ਉਰੇ। ਕਿਉਂਕਿ ਬਾਈ ਇਹਨਾਂ ਨਾਲ ਨਾ ਇੰਨਾ ਸੋਹਣਾ, ਜੇ ਇਕੱਲਾ ਵੀ ਮੈਂ ਹੁੰਦਾ ਨਾ, ਨਹੀਂ ਊਂ ਤਾਂ ਮੈਂ ਔਰ ਮੇਰਾ ਭਰਾ ਦੋਏ ਹੁੰਦੇ ਆ ਉਰੇ ਮੋਟਰ ਤੇ, ਪਰ ਜੇ ਮੈਂ ਨਾ ਉਰੇ ਇਕੱਲਾ ਵੀ ਹੁੰਦਾ ਏ ਮੋਟਰ ਦੇ ਉੱਪਰ ਤਾਂ ਇਹਨਾਂ ਦੀਆਂ ਬਾਈ ਆਵਾਜ਼ਾਂ ਮੇਰੇ ਕੰਨਾਂ ਦੇ ਵਿੱਚ, ਉਹ ਕਾਟੋਂ ਉਹਨਾਂ ਨੇ ਮੇਰੇ ਕੋਲ ਆ ਕੇ ਖੜ ਖੇਲਣ ਲੱਗ ਜਾਣਾ। ਹਾਂ, ਇੱਕ ਬਾਈ ਉਹ ਰਹਿੰਦੀਆਂ ਨੇ ਜਿਹੜੀਆਂ ਜਲ ਮੁਰਗੀਆਂ ਜਿਹੀਆਂ ਹੁੰਦੀਆਂ ਨੇ, ਉਹਦੇ ਬੱਚੇ ਤਾਂ ਆ ਕੇ ਉੱਪਰ ਵੀ ਬੈਠ ਜਾਂਦੇ ਨੇ। ਉਹਨਾਂ ਨੂੰ ਦੇਖ ਲਓ ਵੀ ਜਾਣੀ ਇੰਨਾ ਆਪਣਾ ਡਰ ਨਹੀਂ ਹੈਗਾ ਕੋਈ, ਆ ਕੇ ਆਪ ਸਾਡੇ ਉੱਪਰ ਬਹਿ ਜਾਣਗੇ। ਤੇ ਹੁਣ ਮਾੜਾ ਜਿਹਾ ਵੱਡੇ ਹੋ ਗਏ, ਹੁਣ ਦਿਖੇ ਨਹੀਂ ਹੈਗੇ, ਕਿਉਂਕਿ ਪਹਿਲਾਂ ਪਾਣੀ ਸੀਗਾ ਨਾ, ਹੁਣ ਪਾਣੀ ਨਹੀਂ ਹੈਗਾ ਉਰੇ। ਤੇ ਉਹ ਸੀਗੇ ਆਪਣੇ ਉਰੇ। ਤੇ ਜਿਹੜੀਆਂ ਕਾਟਵਾਂ ਕਾਟਵਾਂ ਨੂੰ ਮੈਂ ਉਰੇ ਲਿਆ ਥੱਲੇ, ਉਹ ਆ ਜਾਣਗੀਆਂ ਬਾਈ, ਨਾਲ ਦੀ ਨਾਲ ਕਾਟਵਾਂ ਆ ਜਾਂਦੀਆਂ ਨੇ। ਤੇ ਆਹ ਆ ਗਿਆ ਇੱਕ ਬੰਦਾ, ਸਰਦਾਰ ਭੋਲਾ ਸਿੰਘ ਆ ਰਹੇ ਨੇ ਸਕੂਟਰੀ ਲੈ ਕੇ, ਇਹ ਪਹੁੰਚ ਗਏ। ਤੇ ਫੇਰ ਅਸੀਂ ਤਿੰਨ ਚਾਰ ਜਣੇ ਹੋ ਜਾਂਦੇ ਹਾਂ, ਪਰ ਜੇ ਇਕੱਲਾ ਵੀ ਉਰੇ ਹੋਈਏ ਤਾਂ ਜੀ ਜੀ ਪੂਰਾ ਲੱਗਦਾ, ਇਹ ਨਹੀਂ ਹੈਗਾ ਵੀ ਜੀ ਨਹੀਂ ਲੱਗਦਾ ਹੈਗਾ। ਆਹ ਦੇਖਾ ਕਾਟੋ ਚੜ੍ਹਦੀ ਜਾਂਦੀ ਆ, ਤੁਹਾਡੇ ਨਜ਼ਰ ਪਵੇ ਉੱਪਰ ਨੂੰ। ਇਹ ਜਾਨਵਰ ਆਪਾਂ ਉਰੇ ਰੱਖੇ ਵੇ ਨੇ, ਪੂਰੇ ਆਪਣਾ ਦਿਲ ਲਾ ਕੇ ਰੱਖਦੇ ਨੇ। ਜੇ ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਕਰ ਦਿਓ, ਮਿਹਰਬਾਨੀ, ਧੰਨਵਾਦ।